ਅ, ਜੈ ਸ਼੍ਰੀ ਰਾਧੇ ਜੀ ਸਾਰਿਆਂ ਨੂੰ। ਅੱਜ ਅਸੀਂ ਹਰੀਪ੍ਰਿਆ ਆਸਰਾ ਸੰਸਥਾ ਦੇ ਸਾਰੇ ਮੈਂਬਰ ਜਿਹੜੇ ਆ, ਇਕਜੁੱਟ ਹੋ ਕੇ ਅਸੀਂ ਅੱਜ ਇੱਕ ਛੋਟਾ ਜਿਹਾ ਪ੍ਰਯਾਸ ਕਰਨ ਲੱਗੇ ਹਾਂ। ਦੇਖੋ, ਪ੍ਰਯਾਸ ਬੰਦਾ ਕਰ ਸਕਦਾ ਹੈ, ਲੇਕਿਨ ਕਿਰਪਾ ਤਾਂ ਪ੍ਰਭੂ ਹੀ ਕਰਦੇ ਆ। ਤੇ ਅੱਜ ਉਹਨਾਂ ਦੀ ਕਿਰਪਾ ਸਦਕੇ ਅੱਜ ਅਸੀਂ ਜਿਹੜੀ ਆ ਕੰਬਲ, ਜਿਹੜੀ ਕੰਬਲਾਂ ਦੀ ਸੇਵਾ ਆ, ਉਹ ਅਸੀਂ ਲੋੜਵੰਦਾਂ ਨੂੰ ਜਿੱਦਾਂ ਅੱਜ ਦੇਣ ਜਾ ਰਹੇ ਹਾਂ ਤੇ ਉਹਦੇ ਨਾਲ ਹੀ ਜਿਹੜੀ ਆ ਅ, ਗਰਮ ਦੁੱਧ ਦੀ ਸੇਵਾ ਜਿਹੜੀ ਆ ਉਹ ਦੇਣ ਜਾ ਰਹੇ ਹਾਂ। ਤੇ ਜਿਹੜੀ ਸਾਡੀ ਸੰਸਥਾ ਆ ਹਰੀਪ੍ਰਿਆ ਆਸਰਾ ਸੰਸਥਾ, ਇਹ ਇਸੇ ਤਰ੍ਹਾਂ ਜਿਹੜੀ ਆ ਲੋੜਵੰਦਾਂ ਦੀ ਸੇਵਾ ਜਿਹੜੀ ਆ ਉਹ ਕਰਦੀ ਰਹੂਗੀ। ਬਾਕੀ ਤੁਹਾਡੇ ਇੱਕ ਸ਼ੇਅਰ ਦੇ ਨਾਲ, ਇੱਕ ਲਾਈਕ ਦੇ ਨਾਲ ਹੋ ਸਕਦਾ ਆ ਸਾਡੇ ਨਾਲ ਹੋਰ ਵੀ ਸੱਜਣ ਜੁੜਨ ਤੇ ਉਹ ਆਪਣਾ ਪ੍ਰਯਾਸ ਇਹਨਾਂ ਲੋਕਾਂ ਲਈ ਹੋਰ ਕਰ ਸਕਣ, ਕਿਉਂਕਿ ਦੇਖੋ, ਬੰਦੇ ਨੇ ਕੁਛ ਨਹੀਂ ਲੈ ਕੇ ਜਾਣਾ, ਜੋ ਵੀ ਲੈ ਕੇ ਜਾਣਾ ਆਪਣੇ ਕਰਮ ਲੈ ਕੇ ਜਾਣੇ ਆ। ਹੋ ਸਕਦਾ ਆ ਇਹ ਸੇਵਾ ਜਿਹੜੀ ਆ ਸਾਡੇ ਕਰਮਾਂ ਨੂੰ ਹੋਰ ਵੀ ਵਧੀਆ ਬਣਾ ਸਕੇ। ਤੇ ਵੱਧ ਤੋਂ ਵੱਧ ਜਿਹੜੀ ਆ ਹਰੀਪ੍ਰਿਆ ਆਸਰਾ ਸੰਸਥਾ ਦੇ ਨਾਲ ਤੁਸੀਂ ਸਭ ਜੁੜੋ, ਤਾਂ ਕਿ ਅਸੀਂ ਸਭ ਇਕਜੁੱਟ ਹੋ ਕੇ ਲੋੜਵੰਦਾਂ ਦੀ ਸਮੇਂ ਸਿਰ ਜੋ ਵੀ ਸਹਾਇਤਾ ਹੋ ਸਕਦੀ ਆ, ਅਸੀਂ ਸਭ ਰਲ ਮਿਲ ਕੇ ਕਰੀਏ। ਛੋਟਾ ਜਿਹਾ ਪ੍ਰਯਾਸ ਆ, ਹੋ ਸਕਦਾ ਆ ਕਿ ਤੁਹਾਨੂੰ ਸਾਡਾ ਪ੍ਰਯਾਸ ਪਸੰਦ ਆਵੇ। ਇਸੇ ਤਰ੍ਹਾਂ ਸਾਨੂੰ ਸਾਰੇ ਜਾਣੇ ਸਹਿਯੋਗ ਦਿੰਦੇ ਰਹੋ, ਅਸੀਂ ਹੋਰ ਵੀ ਪ੍ਰਯਾਸ ਕਰਕੇ ਪ੍ਰਭੂ ਕਿਰਪਾ ਦੇ ਨਾਲ ਇੱਦਾਂ ਹੀ ਕੰਮ ਕਰਦੇ ਰਹੀਏ।
ਇਹ ਡੇਲੀ ਚੱਲੂਗਾ ਜੀ?
ਜੈ ਸ਼੍ਰੀ ਰਾਧੇ ਜੀ।
ਡੇਲੀ ਚੱਲੂ ਜਾਂ ਕਿੱਦਾਂ ਮਤਲਬ ਕਿ?
ਇਹ ਜੀ ਸਾਡੀ ਸੇਵਾ ਨਿਰੰਤਰ ਚੱਲੀ ਜਾਣੀ ਆ। ਜਿੱਦਾਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਲੋੜ ਆ, ਹੋ ਸਕਦਾ ਆ ਕਿਸੇ ਨੂੰ ਜਿੱਦਾਂ ਮੈਡੀਸਨਸ ਦੀ ਲੋੜ ਹੁੰਦੀ ਆ, ਬਾਕੀ ਕਿਸੇ ਨੂੰ ਕੱਪੜੇ ਦੀ ਲੋੜ ਹੁੰਦੀ, ਬੱਚਿਆਂ ਨੂੰ ਅੱਜ ਕੱਲ੍ਹ ਜਿੱਦਾਂ ਸਰਦੀ ਹੈਗੀ ਆ, ਕਈਆਂ ਦੇ ਸ਼ੂਜ਼ ਟੁੱਟੇ ਹੁੰਦੇ ਆ, ਕਈਆਂ ਨੂੰ ਯੂਨੀਫਾਰਮ ਦੀ ਲੋੜ ਹੁੰਦੀ ਆ। ਹਰ ਤਰ੍ਹਾਂ ਦੀ ਸੇਵਾ 'ਚ ਜਿਹੜੀ ਆ ਸਾਡੀ ਟੀਮ ਹਮੇਸ਼ਾ ਰੈਡੀ ਰਹੂਗੀ। ਜੈ
ਅੱਜ ਫਗਵਾੜਾ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਅਨੀਤਾ ਸੋਮ ਪ੍ਰਕਾਸ਼ ਜੀ, ਪਤਨੀ ਸਾਡੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੀ ਧਰਮ ਪਤਨੀ। ਕਹਿਣ ਨੂੰ ਤਾਂ ਇਹ ਸਾਡੇ ਮੰਤਰੀ ਜੀ ਦੀ ਪਤਨੀ ਹੈ, ਪਰ ਮੰਤਰੀਆਂ ਵਾਲੀ ਇਹਨਾਂ ਵਿੱਚ ਕੋਈ ਗੱਲਬਾਤ ਹੈ ਨਹੀਂ, ਕਿਉਂਕਿ ਸੰਤ ਅਸੀਂ ਆਪਣੇ ਆਪ ਨੂੰ ਐਜ਼ ਏ ਸੰਤ, ਸਾਧੂ ਸੰਤ ਤੌਰ ਤੇ ਸਾਨੂੰ ਬੁਲਾਇਆ, ਪਰ ਜਿਹੜੀ ਅਸਲੀ ਜੀਵਨ ਸੰਤਾਂ ਵਾਲਾ ਇਹ ਬੀਬੀ ਜੀ ਬਤਾ ਰਹੇ ਆ ਤੇ ਸੰਗਤਾਂ ਨੂੰ ਬੜਾ ਵੱਡਾ ਇਹ ਮੈਸੇਜ ਹੈ ਲੋਕਾਂ ਨੂੰ ਵੀ ਐਡੇ ਵੱਡੇ ਰਾਜ ਭਾਗ ਦੇ ਹੋਣ ਦੇ ਬਾਵਜੂਦ ਬੀਬੀ ਜੀ ਬੜੇ ਡਾਊਨ ਟੂ ਅਰਥ ਆ। ਮੇਰਾ ਹਲਕਾ ਫਿਲੌਰ ਆ, ਕੰਬਲ ਅਸੀਂ ਉੱਥੇ ਵੀ ਬਥੇਰੇ ਵੰਡ ਸਕਦੇ ਆ, ਪਰ ਮੈਂ ਸੋਚਦੇ ਆ ਵੀ ਇਹ ਬੀਬੀ ਜੀ ਦੇ ਨਾਲ ਖੜ ਕੇ ਇੱਕ ਕੰਬਲ ਵੰਡਿਆ ਸਾਨੂੰ ਬੈਕੁੰਠ ਵਿੱਚ ਸਥਾਨ ਮਿਲ ਜਾਣਾ।
ਤੇ ਦੂਸਰੀ ਚੀਜ਼, ਸਾਡੇ ਜਿਹੜੇ ਮੇਅਰ ਸਾਹਿਬ ਨੇ ਖੋਸਲਾ ਜੀ, ਉਹ ਤਾਂ ਦਿੱਲੀ 'ਚ ਗਏ ਹੋਏ ਆ ਕਿਤੇ ਪਤਾ ਨਹੀਂ ਕਿਹੜੇ ਮੰਤਰੀ ਨੂੰ ਮਿਲਣ ਵਾਸਤੇ, ਪਰ ਉਹਨਾਂ ਦੀ ਜਿਹੜੀ ਬੇਟੀ ਹੈ ਬੀਬੀ ਸ਼ਿਲਪਾ, ਤੇ ਉਹਨਾਂ ਦੀ ਸਾਰੀ ਜਿਹੜੀ ਕਮਿਊਨਿਟੀ ਇੱਥੇ ਖੜੀ ਹੈ, ਤੇ ਇਹਨਾਂ ਨੇ ਇਹ ਇੱਕ ਬੀੜਾ ਚੁੱਕਿਆ ਕਿ ਕਮਿਊਨਿਟੀ ਬਣਾਈ ਹੈ ਕਿ ਗਰੀਬ ਜਿਹੜੇ ਹੈਗੇ ਨੇ ਜਨਤਾ, ਜਿਹੜੇ ਮਾਈ ਭਾਈ ਵੀਰ ਹੈ, ਉਹਨਾਂ ਵਾਸਤੇ ਦੁੱਧ ਵਿੱਚ ਮੇਵੇ ਪਾ ਕੇ ਸੰਗਤਾਂ ਨੂੰ ਉਹਨਾਂ ਨੇ ਪਿਲਾਇਆ ਤੇ ਗੁਰੂ ਸਾਹਿਬਾਨਾਂ ਨੂੰ ਯਾਦ ਕੀਤਾ ਹੈ। ਭਗਵਾਨ ਕ੍ਰਿਸ਼ਨ ਨੂੰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਭਗਵਤੀ ਮਾਂ ਦਾ ਨਾਮ ਲੈ ਕੇ ਇਹ ਪਰਮ ਸੇਵਾ ਕਰ ਰਹੇ ਆ। ਇਸ ਹਲਕੇ ਨੂੰ, ਇਸ ਨਗਰ ਨੂੰ ਬਹੁਤ ਵਧਾਈ। ਪਹਿਲੀ ਵਧਾਈ ਤਾਂ ਇਹ ਹੈ ਕਿ ਬੀਬਾ ਜੀ ਜਿਹੜੇ ਸਾਡੇ ਬੜੇ ਸਤਿਕਾਰਯੋਗ ਹੈ, ਧਰਮ ਕਰਮ ਦੇ ਕੰਮਾਂ ਦੇ ਵਿੱਚ ਹਮੇਸ਼ਾ ਅੱਗੇ ਰਹਿੰਦੇ ਆ, ਤੇ ਬੀਬੀ ਸ਼ਿਲਪਾ ਜੀ, ਬੜੀ ਹੈਰਾਨੀ ਦੀ ਗੱਲ ਹੈ, ਇੰਗਲੈਂਡ ਵਿੱਚ ਐਜੂਕੇਸ਼ਨ ਲੈਣ ਤੋਂ ਬਾਵਜੂਦ ਵੀ ਆਪਣੀ ਮਿੱਟੀ ਨਾਲ ਜੁੜੇ ਹੋਏ ਆ, ਇੱਥੇ ਆ ਕੇ ਸੇਵਾ ਕਰ ਰਹੇ ਆ, ਤੇ ਸਾਰੀਆਂ ਸੰਗਤਾਂ ਜਿਹੜੀਆਂ ਬੜਾ ਸਹਿਯੋਗ ਦੇ ਰਹੀਆਂ ਆ, ਤੇ ਸਾਰੀਆਂ ਸੰਗਤਾਂ ਨੂੰ ਵਧਾਈ ਵੀ ਤੇ ਬੜਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹਰੀਪ੍ਰਿਆ ਆਸਰਾ ਸੰਸਥਾ ਵੱਲੋਂ ਲੋੜਵੰਦਾਂ ਨੂੰ ਕੰਬਲ ਦਿੱਤੇ ਜਾ ਰਹੇ ਆ। ਬਹੁਤ ਅੱਛਾ ਉਪਰਾਲਾ ਹੈ ਠੰਡ ਦੇ ਵਿੱਚ ਉਹਨਾਂ ਨੂੰ ਕੰਬਲ ਦੇਣਾ, ਔਰ ਇਹ ਸੰਸਥਾ ਨਵੀਂ ਬਣੀ ਹੈ ਔਰ ਇਹਨਾਂ ਨੇ ਸਟਾਰਟਿੰਗ ਦੇ ਵਿੱਚ ਹੀ ਬਹੁਤ ਅੱਛੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਆ। ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਸੰਸਥਾ ਹੋਰ ਵੀ ਸਮਾਜ ਦੇ ਲਈ ਅੱਛੇ ਕੰਮ ਕਰੇ ਔਰ ਜਿਹੜਾ ਕੋਈ ਵੀ ਲੋੜਵੰਦ ਹੈ, ਉਹਦੀ ਹੈਲਪ ਕਰੇ। ਧੰਨਵਾਦ।